Punjabi actor Kuljinder Singh Sidhu ਦੇ ਨਾਲ ਜੁੜਦਾ ਇੱਕ ਮਾਮਲਾ ਸਾਹਮਣੇ ਆਇਆ, ਜਿਸ ਵਿੱਚ kuljinder singh sidhu ਵੱਲੋਂ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਜੀ ਹਾਂ, ਮਾਮਲਾ ਸਾਹਮਣੇ ਆਇਆ ਕਿ ਜਿਸ ਵਿੱਚ ਕੁਲਜਿੰਦਰ ਸਿੱਧੂ ਮੋਹਾਲੀ ਦੀ ਹੋਮਲੈਂਡ ਸੁਸਾਇਟੀ ਦੇ ਵਿੱਚ ਫੋਰਚੂਨਰ ਗੱਡੀ ਦਾ ਸ਼ੀਸ਼ਾ ਤੋੜਦੇ ਹੋਏ ਦਿਸ ਰਹੇ ਨੇ। ਜ਼ਿਕਰਯੋਗ ਹੈ ਕਿ ਕੁਲਜਿੰਦਰ ਸਿੱਧੂ ਦਾ ਪਾਰਕਿੰਗ ਦੇ ਕਰਕੇ ਕਿਸੇ ਨਾਲ ਝਗੜਾ ਹੋ ਜਾਂਦਾ ਹੈ ਤੇ ਇਸੇ ਝਗੜੇ ਵਿੱਚ ਕੁਲਜਿੰਦਰ ਸਿੱਧੂ ਦੂਜੇ ਧਿਰ ਦੀ ਗੱਡੀ ਦਾ ਸ਼ੀਸ਼ਾ ਭੰਨ ਦਿੰਦੇ ਨੇ। ਦੱਸ ਦਈਏ, ਇਸ ਮਾਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜੋ ਕਿ ਖੂਬ ਵਾਇਰਲ ਹੋ ਰਹੀ ਹੈ। ਇਸ ਘਟਨਾ ਤੋਂ ਬਾਅਦ ਕੁਲਜਿੰਦਰ ਸਿੰਘ ਸਿੱਧੂ ਨੇ ਵੀਡੀਓ ਰਾਹੀਂ ਆਪਣਾ ਬਿਆਨ ਦਿੱਤਾ ਤੇ ਆਪਣਾ ਪੱਖ ਰੱਖਦੇ ਹੋਏ ਆਖਿਆ ਕਿ ਉਹਨਾਂ ਦੇ ਨਾਲ ਮਨਪ੍ਰੀਤ ਸਿੰਘ, ਜੋ ਕਿ ਹੋਮਲੈਂਡ ਦੀ ਹੀ ਇੱਕ ਸੁਸਾਇਟੀ ਵਿੱਚ ਰਹਿੰਦਾ ਸੀ, ਉਸ ਵੱਲੋਂ ਕਾਫੀ ਲੰਮੇ ਚਿਰ ਤੋਂ ਛੇੜਖਾਨੀ ਕੀਤੀ ਜਾ ਰਹੀ ਸੀ ਤੇ ਉਹ ਹਰ ਵਾਰ ਉਹਨਾਂ ਦੀ ਪਾਰਕਿੰਗ ਮੂਹਰੇ ਆਪਣੀ ਗੱਡੀ ਖੜ੍ਹੀ ਕਰ ਜਾਂਦਾ ਸੀ ਤੇ ਇਸ ਵਾਰ ਵੀ ਉਸਨੇ ਅਜਿਹਾ ਹੀ ਕੀਤਾ। ਤੇ ਜਦੋਂ ਉਹਨਾਂ ਦੀ ਪਤਨੀ ਨੂੰ ਕਿਸੇ ਕੰਮ ਲਈ ਗੱਡੀ ਦੀ ਜ਼ਰੂਰਤ ਪਈ ਸੀ ਤੇ ਉਹਨਾਂ ਨੇ ਮਨਪ੍ਰੀਤ ਨੂੰ ਗੱਡੀ ਹਟਾਉਣ ਲਈ ਕਿਹਾ, ਪਰ ਉਸ ਵੱਲੋਂ ਉਸ ਦੀ ਪਤਨੀ ਨਾਲ ਬਦਤਮੀਜ਼ੀ ਕੀਤੀ ਗਈ, ਜਿਸ ਕਰਕੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਕੰਮ ਕੀਤਾ। ਦੱਸ ਦਈਏ, ਕੁਲਜਿੰਦਰ ਸਿੱਧੂ, ਜਿਨ੍ਹਾਂ ਨੂੰ ਅਸੀਂ ਅਕਸਰ ਫਿਲਮਾਂ ਦੇ ਵਿੱਚ ਵੇਖਦੇ ਹਾਂ, ਮੋਹਾਲੀ ਦੀ ਹੋਮਲੈਂਡ ਵਿੱਚ ਉਹਨਾਂ ਨਾਲ ਜੁੜਦਾ ਇਹ ਮਾਮਲਾ ਸੋਸ਼ਲ ਮੀਡੀਆ ਤੇ ਖੂਬ ਫੈਲ ਰਿਹਾ ਹੈ। ਕੁਲਜਿੰਦਰ ਸਿੱਧੂ ਦਾ ਕਹਿਣਾ ਹੈ ਕਿ ਦੂਜਾ ਧਿਰ ਉਸ ਨਾਲ ਅਕਸਰ ਲੜਾਈ ਲੈਣ ਦੀਆਂ ਹਰਕਤਾਂ ਕਰਦਾ ਸੀ ਤੇ ਉਹਨਾਂ ਦੀ ਪਤਨੀ ਨਾਲ ਹੋਈ ਬਦਤਮੀਜ਼ੀ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ। ਜ਼ਰਾ ਤੁਸੀਂ ਵੇਖੋ ਇਹ ਵੀਡੀਓਜ਼।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ kuljinder singh sidhu ਤੇ ਗੱਡੀ ਦੀ ਭੰਨ ਤੋੜ ਨੂੰ ਲੈ ਕੇ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹਦੇ ਬਾਰੇ ਮੇਰਾ ਵਰਜਨ ਇਹ ਹੈ ਕਿ ਇਹ ਦਰਅਸਲ ਪਾਰਕਿੰਗ ਨੂੰ ਲੈ ਕੇ ਇੱਕ ਝਗੜਾ ਹੋਇਆ ਸੀਗਾ। ਸੋ ਝਗੜੇ ਦਾ ਕਾਰਨ ਇਹ ਸੀਗਾ ਕਿ ਪਾਰਕਿੰਗ ਦਾ ਇੱਕ ਸਪੌਟ ਖਾਲੀ ਸੀਗਾ, ਜਿਹੜੀ ਮੇਰੀ ਪਾਰਕਿੰਗ ਉਹਦੇ ਨਾਲ ਦਾ ਇੱਕ ਸਪੌਟ ਖਾਲੀ ਸੀ ਜਿੱਥੇ ਕੋਈ ਵੀ ਗੱਡੀ ਖੜ੍ਹੀ ਕਰ ਲੈਂਦਾ ਸੀਗਾ। ਸੋ ਮੋਸਟਲੀ ਉੱਥੇ ਮਨਪ੍ਰੀਤ ਨਾਮ ਦਾ ਜਿਹੜਾ ਟੈਨੈਂਟ ਇੱਥੇ ਹੋਮਲੈਂਡ 'ਚ ਰਹਿੰਦਾ, ਉਹ ਆਪਣੀ ਗੱਡੀ ਖੜ੍ਹੀ ਕਰਦਾ ਸੀ। ਇੱਕ ਦਿਨ ਗੱਡੀ ਉੱਥੇ ਮੇਰੀ ਵਾਈਫ ਨੇ ਖੜ੍ਹੀ ਕਰਤੀ ਤੇ ਇਹਨੇ ਆਪਣੀ ਗੱਡੀ ਪਿੱਛੇ ਲਾ ਕੇ ਮੇਰੀਆਂ ਦੋਨੋਂ ਗੱਡੀਆਂ ਦਾ ਰਾਹ ਬਲੌਕ ਕਰਤਾ ਕਿ ਆਪਣੀਆਂ ਗੱਡੀਆਂ ਕੱਢ ਨਾ ਸਕਣ। ਸੁਸਾਇਟੀ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਓਵਰਨਾਈਟ ਵੀ ਇਹਦੀ ਗੱਡੀ ਉਹਦੇ ਪਿੱਛੇ ਖੜ੍ਹੀ ਰਹੀ, ਜਿਹਦੇ ਕਿ ਮੇਰੇ ਕੋਲ ਵੀਡੀਓ ਪ੍ਰੂਫ ਨੇ। ਅਗਲੇ ਦਿਨ ਵੀ ਇਹਨੇ ਗੱਡੀ ਜਦੋਂ ਨਹੀਂ ਹਟਾਈ ਤੇ ਮੇਰੀ ਵਾਈਫ ਗੱਡੀ ਕੱਢਣ ਦੇ ਲਈ ਜਦੋਂ ਥੱਲੇ ਗਈ ਤੇ ਇਹਨੇ ਉਹਦੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ। ਜਦ ਇਹ ਗੱਲ ਮੈਨੂੰ ਪਤਾ ਲੱਗੀ, ਮੈਂ ਥੱਲੇ ਪਹੁੰਚਿਆ ਤੇ ਬੰਦਾ ਮੈਨੂੰ ਦੇਖ ਕੇ ਤਾਂ ਭੱਜ ਗਿਆ ਤੇ ਉੱਥੇ ਬਾਅਦ ਜੋ ਕੁਛ ਹੋਇਆ ਉਹ ਤੁਸੀਂ ਦੇਖ ਹੀ ਲਿਆ। ਤੇ ਪਰ ਇਸ ਵੇਲੇ ਸਾਰਾ ਕੁਛ ਜਿਹੜਾ ਹੈ ਸਾਡੀ RWA society ਦੇ ਮੈਟਰ ਹੇਠ ਹੈ ਤੇ ਇਹਨੂੰ ਸੁਲਝਾਉਣ ਦੇ ਲਈ ਸੁਸਾਇਟੀ ਜਿਹੜੀ ਆ ਦੋਵਾਂ ਪਾਰਟੀਆਂ ਦੇ ਨਾਲ ਮੀਟਿੰਗ ਕਰ ਰਹੀ ਆ। Thank you, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ kuljinder singh sidhu ਤੇ ਗੱਡੀ ਦੀ ਭੰਨ ਤੋੜ ਨੂੰ ਲੈ ਕੇ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹਦੇ ਬਾਰੇ ਮੇਰਾ ਵਰਜਨ ਇਹ ਹੈ ਕਿ ਇਹ ਦਰਅਸਲ ਪਾਰਕਿੰਗ ਨੂੰ ਲੈ ਕੇ ਇੱਕ ਝਗੜਾ ਹੋਇਆ ਸੀਗਾ। ਸੋ ਝਗੜੇ ਦਾ ਕਾਰਨ ਇਹ ਸੀਗਾ ਕਿ ਪਾਰਕਿੰਗ ਦਾ ਇੱਕ ਸਪੌਟ ਖਾਲੀ ਸੀਗਾ, ਜਿਹੜੀ ਮੇਰੀ ਪਾਰਕਿੰਗ ਉਹਦੇ ਨਾਲ ਦਾ ਇੱਕ ਸਪੌਟ ਖਾਲੀ ਸੀ ਜਿੱਥੇ ਕੋਈ ਵੀ ਗੱਡੀ ਖੜ੍ਹੀ ਕਰ ਲੈਂਦਾ ਸੀਗਾ। ਸੋ ਮੋਸਟਲੀ ਉੱਥੇ ਮਨਪ੍ਰੀਤ ਨਾਮ ਦਾ ਜਿਹੜਾ ਟੈਨੈਂਟ ਇੱਥੇ ਹੋਮਲੈਂਡ 'ਚ ਰਹਿੰਦਾ, ਉਹ ਆਪਣੀ ਗੱਡੀ ਖੜ੍ਹੀ ਕਰਦਾ ਸੀ। ਇੱਕ ਦਿਨ ਗੱਡੀ ਉੱਥੇ ਮੇਰੀ ਵਾਈਫ ਨੇ ਖੜ੍ਹੀ ਕਰਤੀ ਤੇ ਇਹਨੇ ਆਪਣੀ ਗੱਡੀ ਪਿੱਛੇ ਲਾ ਕੇ ਮੇਰੀਆਂ ਦੋਨੋਂ ਗੱਡੀਆਂ ਦਾ ਰਾਹ ਬਲੌਕ ਕਰਤਾ ਕਿ ਆਪਣੀਆਂ ਗੱਡੀਆਂ ਕੱਢ ਨਾ ਸਕਣ। ਸੁਸਾਇਟੀ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਓਵਰਨਾਈਟ ਵੀ ਇਹਦੀ ਗੱਡੀ ਉਹਦੇ ਪਿੱਛੇ ਖੜ੍ਹੀ ਰਹੀ, ਜਿਹਦੇ ਕਿ ਮੇਰੇ ਕੋਲ ਵੀਡੀਓ ਪ੍ਰੂਫ ਨੇ। ਅਗਲੇ ਦਿਨ ਵੀ ਇਹਨੇ ਗੱਡੀ ਜਦੋਂ ਨਹੀਂ ਹਟਾਈ ਤੇ ਮੇਰੀ ਵਾਈਫ ਗੱਡੀ ਕੱਢਣ ਦੇ ਲਈ ਜਦੋਂ ਥੱਲੇ ਗਈ ਤੇ ਇਹਨੇ ਉਹਦੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ।
ਜਦ ਇਹ ਗੱਲ ਮੈਨੂੰ ਪਤਾ ਲੱਗੀ, ਮੈਂ ਥੱਲੇ ਪਹੁੰਚਿਆ ਤੇ ਬੰਦਾ ਮੈਨੂੰ ਦੇਖ ਕੇ ਤਾਂ ਭੱਜ ਗਿਆ ਤੇ ਉੱਥੇ ਬਾਅਦ ਜੋ ਕੁਝ ਹੋਇਆ ਉਹ ਤੁਸੀਂ ਦੇਖ ਹੀ ਲਿਆ। ਤੇ ਪਰ ਇਸ ਵੇਲੇ ਸਾਰਾ ਕੁਝ ਜਿਹੜਾ ਹੈ ਸਾਡੀ RWA society ਦੇ ਮੈਟਰ ਹੇਠ ਹੈ ਤੇ ਇਹਨੂੰ ਸੁਲਝਾਉਣ ਦੇ ਲਈ ਸੁਸਾਇਟੀ ਜਿਹੜੀ ਆ ਦੋਵਾਂ ਪਾਰਟੀਆਂ ਦੇ ਨਾਲ ਮੀਟਿੰਗ ਕਰ ਰਹੀ ਹੈ। Thank you, ਸਤਿ ਸ਼੍ਰੀ ਅਕਾਲ।